ਸਾਡੇ ਚੈਨਲ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਦਾ ਮੈਂ ਸੁਨੀਲ ਕੁਮਾਰ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਲਾਈਵ ਹੋਏ ਹੈਗੇ ਆ ਸੂਰੀਆ ਇਨਕਲੇਵ ਤੋਂ। ਅ, ਤੁਹਾਨੂੰ ਇੱਕ ਅ, ਵੀਡੀਓ ਜੋ ਅਸੀਂ ਸ਼ੂਟ ਕਰਨ ਆਏ ਹੈਗੇ ਆ, ਇਹ ਇੱਕ ਚੋਰੀ ਦੇ ਸੰਬੰਧ ਅ, ਨਾਲ ਵੀਡੀਓ ਹੈਗੀ ਆ। ਤੁਹਾਨੂੰ ਦੱਸ ਦਈਏ ਕਿ ਜਲੰਧਰ ਸ਼ਹਿਰ ਦੇ ਜਿਹੜੇ ਹਾਲਾਤ ਹੈ ਦਿਨ ਪ੍ਰਤੀ ਦਿਨ ਅ, ਵਿਗੜਦੇ ਜਾ ਰਹੇ ਆ। ਥਾਂ ਥਾਂ ਤੇ ਚੋਰੀ, ਲੁੱਟਾਂ ਖੋਹਾਂ, ਕਤਲ, ਗੋਲੀ ਚੱਲਣ ਦੀ ਵਾਰਦਾਤ ਇੱਕ ਆਮ ਅ, ਮਤਲਬ ਗੱਲ ਹੋ ਗਈ ਹੈਗੀ ਹੈ। ਸੋ ਇਹੋ ਜਿਹਾ ਹੀ ਇੱਕ ਮਾਮਲਾ ਸੂਰੀਆ ਇਨਕਲੇਵ ਤੋਂ ਸਾਹਮਣੇ ਆਇਆ ਹੈਗਾ। ਸੂਰੀਆ ਇਨਕਲੇਵ ਭਾਈ ਹੁਣੀ ਖ- ਸਾਡੇ ਨਾਲ ਖੜੇ ਹੈਗੇ ਜਿਨ੍ਹਾਂ ਦੇ ਘਰ ਚੋਰੀ ਹੋਈ ਹੈਗੀ ਹੈ। ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਭਾਈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਜਸਵੀਰ ਸਿੰਘ ਜੀ।
ਜਸਵੀਰ ਸਿੰਘ।
ਹਾਂਜੀ।
ਅ, ਸਰ, ਦੱਸੋਗੇ ਚੋਰੀ ਮਤਲਬ ਕਿੱਦਾਂ ਹੋਈ, ਕਦੋਂ ਹੋਈ?
ਸਰ, ਅਸੀਂ ਨਾ ਰੇਹੜੀ ਲਾਉਂਦੇ ਹਾਂ ਜੀ ਐਮਪੀਡੀ ਮਾਲ ਦੇ ਕੋਲ, ਬੀਐਮਸੀ ਚੌਂਕ ਤੋਂ।
ਅੱਛਾ ਜੀ।
ਅਸੀਂ ਮ- ਗਿਆਰਾਂ ਕੁ ਵਜੇ ਮੰਮੀ ਹੁਣੇ ਗਏ ਸੀਗੇ, ਘਰੇ ਕੋਈ ਨਹੀਂ ਹੈਗਾ ਸੀਗਾ ਤੇ ਜਦੋਂ ਵਾਪਸ ਆਏ ਸਾਢੇ ਤਿੰਨ ਚਾਰ ਵਜੇ ਆਏ ਆ ਤੇ ਦੇਖਿਆ ਸਾਰਾ ਲੰਬਾਈ ਵਗੈਰਾ ਟੁੱਟੀ ਪਈ ਆ, ਬ ਤਾਲੇ ਤੁਲੇ ਸਾਰੇ ਇੱਦਾਂ ਲੱਗੇ ਹੋਏ ਆ, ਬਸ ਇੱਧਰ ਉੱਪਰ ਦੀ ਬੰਦਾ ਟੱਪ ਕੇ ਆਇਆ ਹੈ। ਇਹਦੀ ਅੰਦਰ ਅਲਮਾਰੀ ਤੋੜੀ ਹੋਈ ਹੈ ਤੇ ਦੋ ਕੁ ਮੁੰਦਰੀਆਂ ਸੀਗੀਆਂ, ਇੱਕ ਸੋਨੇ ਦਾ ਹਾਰ ਸੀਗਾ, ਥੋੜ੍ਹਾ ਬਹੁਤ ਚਾਂਦੀ ਦੇ ਸੀਗਾ ਤੇ ਸੱਤਰ ਇਕਹੱਤਰ ਹਜ਼ਾਰ ਰੁਪਏ ਕੈਸ਼ ਸੀਗਾ ਜੀ।
ਅੱਛਾ, ਤੇ ਮਤਲਬ ਅ,
ਹੋਰ ਕੋਈ ਚੀਜ਼ ਨੁਕਸਾਨ ਨਹੀਂ ਕੀਤੀ, ਕੁਛ ਵੀ, ਸਾਰਾ ਉੱਦਾਂ ਹੀ ਪਿਆ ਆ ਸਮਾਨ। ਮੈਂ ਵੇਖਿਆ ਉਹੀ ਅੰਦਰੋਂ ਹੀ ਹੋਇਆ ਲੰਬਾ ਅਲਮਾਰੀ ਕਿਵੇਂ ਤੋੜੀ ਹੈ।
ਮਤਲਬ ਉੱਥੋਂ ਕੰਧ ਟੱਪ ਕੇ, ਤੁਹਾਡੇ ਕਹਿਣ ਦੇ ਅਨੁਸਾਰ ਕਿ ਕੰਧ ਟੱਪੇ ਆ।
ਹਾਂਜੀ ਹਾਂਜੀ, ਨਿਸ਼ਾਨ ਪਏ ਹੋਏ ਆ, ਨਿਸ਼ਾਨ ਪਏ ਹੋਏ ਆ।
ਹੁਣ ਤੁਹਾਨੂੰ ਉਹ ਜਗ੍ਹਾ ਵੀ ਦਿਖਾਵਾਂਗੇ ਕਿਸ ਤਰ੍ਹਾਂ ਉਹਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਲਾਈਵ ਤਸਵੀਰਾਂ ਅਸੀਂ ਤੁਹਾਨੂੰ ਮੌਕੇ ਦੀਆਂ ਵਿਖਾਣੇ ਪਏ ਹਾਂ। ਆਹ ਉਹ ਘਰ ਹੈਗਾ ਜੀ, ਦੇਖੋ ਤੁਸੀਂ ਵੇਖ ਸਕਦੇ ਆ। ਪਹਿਲਾਂ ਤੁਹਾਨੂੰ ਦੱਸੀਏ ਕਿ ਚੋਰ ਕਿੱਧਰੋਂ ਮਤਲਬ ਚੜ੍ਹ ਕੇ ਆਏ ਹੈਗੇ ਜਿਨ੍ਹਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਆਹ ਦੇਖੋ, ਇਹ ਉਹ ਦੀਵਾਰ ਹੈਗੀ ਆ। ਹਾਂ ਹਾਂਜੀ, ਆਹ ਦੇਖੋ, ਆਹ ਦੇਖੋ, ਤੁਹਾਨੂੰ ਅਸੀਂ ਮੌਕੇ ਦੀਆਂ ਤਸਵੀਰਾਂ ਵਿਖਾਣੇ ਪਏ ਹਾਂ।
ਉੱਥੇ ਪੈਰ ਰੱਖ ਕੇ ਵਾਪਸ ਚਲੇ ਗਿਆ। ਆਹ ਦੇਖੋ, ਇੱਥੇ ਪੈਰ ਰੱਖ ਕੇ ਨਾ ਆਹ ਨਿਸ਼ਾਨ।
ਹਾਂਜੀ, ਆਹ ਦੇਖੋ ਜੀ, ਆਹ ਪੈਰਾਂ ਦੇ ਨਿਸ਼ਾਨ ਜੋ ਇੱਥੇ ਸਾਫ਼ ਨਜ਼ਰ ਦੇਖੇ ਜਾ ਸਕਦੇ ਆ। ਇਹ ਉਹ ਜਗ੍ਹਾ ਹੈਗੀ ਆ ਜਿੱਥੋਂ ਚੋਰ ਚੋਰੀ ਕਰਨ ਲਈ ਅੰਦਰ ਘਰ ਦੇ ਅੰਦਰ ਵੜੇ ਹੈਗੇ ਆ। ਇਹ ਘਰ ਦੀ ਬੈਕ ਸਾਈਡ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾਣੇ ਪਏ ਆ। ਸੋ ਲਾਈਵ ਤਸਵੀਰਾਂ ਤੁਹਾਨੂੰ ਇਸ ਸਮੇਂ ਮੌਕੇ ਦੀਆਂ ਆਪਣੇ ਚੈਨਲ ਤੇ ਵਿਖਾ ਰਹੇ ਆ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਤਾਂ ਜੋ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਪ੍ਰਸ਼ਾਸਨ ਦੀਆਂ ਅੱਖਾਂ ਖੁੱਲ ਜਾਣ ਕਿ ਅਸੀਂ ਕਿੰਨੇ ਕੁ ਮਤਲਬ ਕਿ ਚੋਰਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਆ। ਆਹ ਦੇਖੋ, ਆਹ ਕਮਰਾ ਹੈਗਾ। ਆਹ ਦੇਖੋ, ਆਹ ਤੁਹਾਨੂੰ ਕਮਰਾ ਵਿਖਾਣੇ ਹੈਗੇ ਆ। ਇਸ ਕਮਰੇ ਦਾ ਜਿਹੜਾ ਹੈਗਾ ਅ, ਦਰਵਾਜ਼ਾ ਉਹਨਾਂ ਨੇ ਮਤਲਬ ਤੋੜਿਆ ਔਰ ਤੋੜ ਕੇ ਕਿਸ ਤਰ੍ਹਾਂ ਅੰਦਰ ਆਏ। ਆਹ ਦੇਖੋ ਜੀ, ਆਹ ਅਲਮਾਰੀ ਹੈਗੀ ਆ, ਇਹ ਅਲਮਾਰੀ ਹੈਗੀ ਤੇ ਇਹਦੇ ਲੋਕਰ ਆਹ ਦੇਖੋ ਜੀ, ਤੁਸੀਂ ਲਾਈਵ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਵਿਖਾ ਰਹੇ ਹਾਂ।
ਲੋਕ ਤੋੜੇ ਆ।
ਆਹ ਲੋਕਰ ਦੇਖੋ ਕਿੰਨੀ ਬੁਰੀ ਤਰ੍ਹਾਂ ਤੋੜਿਆ ਹੈਗਾ। ਆਹ ਦੇਖੋ, ਇਹਨਾਂ ਨੇ ਅ, ਅਲਮਾਰੀ ਖੁੱਲੀ ਪਈ ਹੈਗੀ ਆ ਤੇ ਇਹਦੇ ਵਿੱਚ ਜਿਹੜੇ ਹੈਗੇ ਲੱਖਾਂ ਦਾ ਸਮਾਨ ਇਹਨਾਂ ਦਾ ਜੋ ਚੋਰੀ ਹੋਇਆ ਹੈਗਾ।
ਜਿਹੜਾ ਘੜੀਆਂ ਵਗੈਰਾ ਪਈਆਂ, ਕੁਛ ਨਹੀਂ ਛੇੜਿਆ, ਬਸ ਉਹੀ ਤੋੜਿਆ।
ਬਸ ਆਹ ਦੇਖੋ ਜੀ, ਬਾਕੀ ਸਾਰਾ ਸਮਾਨ ਪਿਆ ਹੈਗਾ, ਘੜੀਆਂ ਕੁਛ ਨਹੀਂ ਛੇੜਿਆ ਹੈਗਾ, ਸਿਰਫ ਲੋਕਰ ਦੀ ਉਹਨਾਂ ਨੇ ਤੋੜ ਕੇ ਤੇ ਜੋ ਵੀ ਸਮਾਨ ਹੈਗਾ ਮਤਲਬ ਚੋਰੀ ਕੀਤਾ ਹੈਗਾ। ਸੋ ਆਪਾਂ ਭਾਈ ਉਹਨਾਂ ਨਾਲ ਗੱਲ ਕਰਦੇ ਬਾਤ ਕਰਦੇ ਹਾਂ। ਭਾਈ, ਕਿੰਨੇ ਕੁ ਦਾ ਸਮਾਨ ਹੋਊਗਾ?
ਭਾਜੀ, ਲਾ ਲਓ ਤੁਸੀਂ ਦੋ ਮੁੰਦਰੀਆਂ ਸੀਗੀਆਂ ਜੀ, ਇੱਕ ਹਾਰ ਸੀਗਾ। ਹੁਣ ਦੀ ਦੇਖ ਲਓ ਰੇਟ ਦੋ ਕੁ ਤੋਲੇ ਸੋਨਾ ਹੋ ਗਿਆ ਜੀ।
ਜੀ, ਦੋ ਤੋਲੇ ਸੋਨਾ ਸੀਗਾ। ਵੀ ਜੀ, ਕਿਸ ਤਰ੍ਹਾਂ ਦੇਖਦੇ ਹੋ ਮਤਲਬ ਕਿ ਜਿਹੜੀ ਵਾਰਦਾਤਾਂ ਹੁੰਦੀਆਂ ਪਈਆਂ ਚੋਰੀ ਦੀਆਂ ਸਾਰੇ ਪਾਸੇ, ਕਿਸ ਤਰ੍ਹਾਂ ਦੇਖਦੇ ਹੋ ਪ੍ਰਸ਼ਾਸਨ, ਮਤਲਬ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕੁਛ ਦੇਖਦਾ ਨਹੀਂ, ਕੋਈ ਕਰਦਾ ਹੀ ਨਹੀਂ ਗਾ ਤੇ ਸੁੱਤੇ ਪਏ ਆ। ਕੋਈ ਹੈ ਨਹੀਂ ਉਹਨਾਂ ਨੇ ਵੀ ਨਾ ਕਿਤੇ ਕੀ ਕੁਛ ਪੰਜਾਬ 'ਚ ਹੋ ਰਿਹਾ ਵਾ, ਘਰ ਘਰ ਚੋਰੀਆਂ ਹੋਣ ਡਈਆਂ ਵਾ।
ਅੱਛਾ, ਜਿਸ ਤਰ੍ਹਾਂ ਪ੍ਰਸ਼ਾਸਨ ਤੇ ਕਹਿੰਦਾ ਜੀ ਅਸੀਂ ਨਫਰੀ ਆਪਣੀ ਵਧਾਈ ਹੋਈ ਆ, ਅਸੀਂ ਮਤਲਬ ਦਿਨ ਰਾਤ ਪੈਟਰੋਲੀਅਮ ਵੀ ਅ, ਕਰਦੇ ਹੈਗੇ ਆ, ਪਰ
ਘੁੰਮਦੀਆਂ ਗੱਡੀਆਂ ਵੀ ਘੁੰਮਦੀਆਂ, ਰਾਤ ਨੂੰ ਕਾਫੀ ਘੁੰਮਦੀਆਂ, ਪਰ ਨਹੀਂ ਲੋਕੀ ਹਟਦੇ ਫਿਰ ਵੀ।
ਹਾਂਜੀ, ਸੋ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਮੌਕੇ ਦੀਆਂ ਵਿਖਾਈਆਂ।
ਆਪਣਾ।
ਹਾਂਜੀ, ਸੂਰੀਆ ਇਨਕਲੇਵ ਤੋਂ ਲਾਈਵ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਵਿਖਾਈਆਂ ਹੈਗੀਆਂ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਤਾਂ ਕਿ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚ ਸਕੇ। ਇਹ ਜਿਹੜਾ ਘਰ ਹੈਗਾ ਜੀ, ਇੱਥੇ ਚੋਰਾਂ ਨੇ ਇਸ ਘਰ ਨੂੰ ਨਿਸ਼ਾਨਾ ਬਣਾਇਆ ਹੈਗਾ। ਸੋ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾਈਆਂ ਹੈ ਜੀ। ਧੰਨਵਾਦ ਜੀ।